ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਫੇਰ ਇੱਕ ਵਾਰ ਮੈਂ ਤੁਹਾਡਾ Mehar Boutique 'ਚ ਸਵਾਗਤ ਕਰਦੀ ਹਾਂ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਹਮੇਸ਼ਾ ਮੈਂ ਤੁਹਾਡੇ ਵਾਸਤੇ ਬਹੁਤ ਸੋਹਣੇ ਸੋਹਣੇ ਸੂਟ ਲੈ ਕੇ ਆਉਂਦੀ ਹਾਂ। ਕੱਲ੍ਹ ਕੀ ਸੀ, ਕੱਲ੍ਹ ਮੈਂ ਤੁਹਾਡੇ ਵਾਸਤੇ ਬਹੁਤ ਸੋਹਣੇ ਸ਼ਿਮਰ ਦੇ ਸੂਟ ਹੈਂਡ ਵਰਕ ਵਾਲੇ ਮਤਲਬ ਤੁਹਾਨੂੰ ਦਿਖਾਏ ਸੀ। ਇੱਕ ਪਿੰਕ ਕਲਰ ਸੀ ਤੇ ਇੱਕ ਫਿਰੋਜੀ। ਉਹਨਾਂ ਦੀ ਕੋਸਟ ਵੀ ਐਵੇਂ ਹੀ ਸੀ ਵੀ ਸੱਤ ਅੱਠ ਹਜ਼ਾਰ ਦੇ ਵਿੱਚ, ਕਿਉਂਕਿ ਦਬਕਾ ਮੋਤੀ ਦਾ ਕੰਮ ਸੀ। ਤੇ ਅੱਜ ਆਪਾਂ ਗੱਲ ਕਰਦੇ ਹਾਂ ਜੀ, ਥੋੜਾ ਸਿੰਪਲ ਜੀ ਲੁੱਕ ਹੈ ਔਰ ਸੂਟ ਵੀ ਵਧੀਆ ਹੈ ਤੇ ਰੇਂਜ ਵਾਈਜ਼ ਮੈਨੂੰ ਲੱਗਦੀ ਬਹੁਤ ਹੀ ਵਧੀਆ ਹੈ। ਤੇ ਇਹ ਸੂਟ ਹੈਗੇ ਆ ਜੀ ਬਰਬਰੀ ਕਾਟਨ ਤੇ। ਜਿਵੇਂ ਕਿ ਬਰਬਰੀ ਕਾਟਨ ਹੈ, ਇਹ ਥੋੜਾ ਜੂਟ ਦੇ ਰਿਲੇਟਿਡ ਸਟੱਫ ਹੈ। ਜੇ ਤੁਸੀਂ ਵੀ ਇਦਾਂ ਦੇ ਸੂਟ ਰੈਡੀ ਕਰਾਉਣਾ ਚਾਹੁੰਦੇ ਹੋ ਤਾਂ ਸਾਨੂੰ ਜ਼ਰੂਰ ਇਹ ਡਿਜ਼ਾਈਨ ਦੇਖੇ ਤੋਂ ਬਾਅਦ ਮੈਸੇਜ ਜ਼ਰੂਰ ਪਾਣਾ ਜੀ। ਇਹ ਸੂਟ ਆਪਾਂ ਵਿਦ ਦੁਪੱਟਾ ਤੁਹਾਨੂੰ ਬੱਤੀ ਸੌ ਰੁਪਏ 'ਚ ਦਵਾਂਗੇ। ਦੁਪੱਟਾ ਟਾਈ ਐਂਡ ਡਾਈ ਹੋਊਗਾ ਤੇ ਆਰੀ ਤੇ ਹੈਂਡ ਆਰੀ ਦੇ ਨਾਲ ਸਾਰਾ ਸੂਟ ਡਿਜ਼ਾਈਨ ਕੀਤਾ ਹੋਇਆ ਹੈ। ਮੂਰੀ ਦਾ ਕੰਮ, ਬਾਜੂ ਦਾ ਕੰਮ ਤੇ ਫਰੰਟ ਦੋ ਪੈਨਲ ਮੈਂ ਤੁਹਾਨੂੰ ਦਿਖਾਨੀ ਆ ਜੀ। ਇਹ ਸੂਟ ਹੈ ਜੀ, ਬਹੁਤ ਹੀ ਫਿਨਿਸ਼ਿੰਗ ਦੇ ਨਾਲ ਕੰਮ ਬਣਿਆ ਹੋਇਆ ਹੈ। ਤੇ ਜਿਵੇਂ ਕਿ ਪੈਨਲ ਹੈ, ਤੁਸੀਂ ਆਪਣੇ ਸਾਈਜ਼ ਦੇ ਅਕੋਰਡਿੰਗ ਇਹਨਾਂ ਦੀ ਚੌੜਾਈ ਤੇ ਲੰਬਾਈ ਤੁਸੀਂ ਆਪਣੇ ਅਕੋਰਡਿੰਗ ਕਰਵਾ ਸਕਦੇ ਹੋ। ਇਹ ਸਾਈਡ ਤੇ ਸਲਵਾਰ ਦੀ ਮੂਰੀ ਦਿੱਤੀ ਹੋਈ ਹੈ ਤੇ ਬੈਕ ਸਾਈਡ ਇਹਦੇ ਵਿੱਚ ਬਾਜੂ ਦਿੱਤੇ ਹੋਏ ਆ। ਕਿ ਇਹਨਾਂ ਆਪਣੇ ਬਣਵਾਉਣ ਵਾਲੇ ਸੂਟਾਂ 'ਚ ਇੱਕ ਬੈਨੀਫਿਟ ਇਹ ਹੈ ਕਿ ਇਹਨਾਂ 'ਚ ਕਦੇ ਵੀ ਬਾਜੂ ਦੇ ਜੋੜ ਦਾ ਮਤਲਬ ਕੋਈ ਦਿੱਕਤ ਨਹੀਂ ਆਉਂਦੀ। ਇਹ ਪਿਆਜੀ ਲਾਈਟ ਕਲਰ ਹੈ ਜੀ ਤੇ ਦੂਜਾ ਆਪਾਂ ਦਿਖਾ ਰਹੇ ਹਾਂ ਜੀ ਤੁਹਾਨੂੰ ਪੀਚ ਕਲਰ। ਪੀਚ ਕਲਰ ਵੀ ਸੇਮ ਹੈ, ਬਹੁਤ ਸੋਹਣਾ ਸੂਟ ਬਣਿਆ ਹੋਇਆ।
ਇਹਦੇ 'ਚ ਕੀ ਹੈ, ਤੁਸੀਂ ਜਿਵੇਂ ਮਰਜ਼ੀ ਦਾ ਸੂਟ ਜਿਵੇਂ ਮਰਜ਼ੀ ਦਾ ਸੂਟ ਤੁਸੀਂ ਰੈਡੀ ਕਰਾਉਣਾ ਚਾਹੁੰਦੇ ਹੋ, ਕਰਾ ਸਕਦੇ ਹੋ ਜੀ। ਬਰਬਰੀ ਕਾਟਨ ਦਾ ਸੂਟ ਹੈ ਜੀ। ਦੁਪੱਟਾ ਟਾਈ ਐਂਡ ਡਾਈ ਹੋ ਕੇ ਲੈਸ਼ ਗੋਟਾ ਤੁਹਾਨੂੰ ਉਹਦੇ 'ਚ ਰੈਡੀ ਕਰਕੇ ਦਊਂਗੀ ਜੀ। ਤੁਹਾਡੀ ਚੋਇਸ ਦੇ ਅਕੋਰਡਿੰਗ ਇਹ ਸੂਟ ਰੈਡੀ ਹੋਏਗਾ। ਤੁਸੀਂ ਕਿਸੇ ਵੀ ਕਲਰ ਕੰਬੀਨੇਸ਼ਨ 'ਚ ਸੂਟ ਤਿਆਰ ਕਰਾਉਣਾ ਚਾਹੁੰਦੇ ਹੋ ਤਾਂ Mehar Boutique ਨੂੰ ਯਾਦ ਕਰਨਾ ਨਾ ਭੁੱਲੋ ਜੀ। Okay, thank you.